ਸੰਸਕਾਰ ਕੀਤਾ ਕਿਸੇ ਕੁੜੀ ਨੂੰ ਜੀ। ਮੈਂ ਕੋਈ ਕਤਲ ਨਹੀਂ ਕੀਤਾ, ਕੋਈ ਚੋਰੀ ਨਹੀਂ ਕੀਤੀ। ਸਿਰ ਮੇਰਾ ਉਹਨਾਂ ਨੇ ਜਲੂਸ ਕੱਢਿਆ ਜੀ, ਸਿਰ ਮੁੰਨੇ ਬਸਤੀ ਵਾਲੇ ਨੇ, ਇੰਦਰਾ ਕਲੋਨੀ ਜੀ, ਮਾਛੀਵਾੜਾ ਜੀ।
ਕੀ ਨਹੀਂ? ਕਿਆ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸਰ ਰਵੀ ਹੈ ਜੀ, ਮੈਂ ਧੂਰੀ ਤੋਂ ਰਹਿਣ ਵਾਲਾ ਜੀ, ਧੂਰੀ ਜ਼ਿਲ੍ਹਾ ਸੰਗਰੂਰ।
ਕੀ ਹੋਇਆ ਕੀ ਅੱਜ ਅੱਜ ਜਿਹੜਾ ਪਿਆ ਉੱਥੇ ਤੁਹਾਡੇ ਬੇਇੱਜ਼ਤੀ ਕੀਤੀ, ਕੀ ਮਾਮਲਾ ਹੈ?
ਇਹ ਅੱਜ ਇਹ ਮਾਮਲਾ ਇਹ ਸੀ ਵੀ ਸਾਡੀ ਪੰਚਾਇਤ ਦਾ ਫੈਸਲਾ ਹੁੰਦਾ ਜੀ।
ਤੁਹਾਡੇ ਕੋਈ ਲੜਕੀ ਨਾਲ ਕਿੱਦਾਂ ਸੰਬੰਧ ਪੈਦਾ ਹੋਇਆ, ਕਿੱਦਾਂ?
ਲੜਕੀ ਨਾਲ ਮੇਰੇ ਕੋਲ ਸਿਰਫ ਮਿਸ ਕਾਲ ਤੇ ਹੋਇਆ ਜੀ, ਮਿਸ ਕਾਲ ਤੇ ਪਿਆਰ ਹੋਇਆ, ਢਾਈ ਸਾਲ ਹੋ ਗਿਆ ਪਿਆਰ ਹੋਏ ਨੂੰ।
ਉਹ ਲੜਕੀ ਨਾਲ ਹੈ? ਲੜਕੀ ਕਿੱਥੋਂ ਦੀ ਆ?
ਹਾਂਜੀ, ਢਾਈ ਸਾਲ ਹੋ ਗਏ। ਲੜਕੀ ਮਾਛੀਵਾੜੇ ਦੀ, ਇੰਦਰਾ ਕਲੋਨੀ ਜੀ।
ਅੱਛਾ, ਕੀ ਚੱਕਰ ਕੀ ਹੋਇਆ ਫਿਰ ਉਸ ਤੋਂ ਬਾਅਦ ਕੀ ਹੋਇਆ?
ਚੱਕਰ ਸਿਰਫ ਪਿਆਰ ਦਾ ਚੱਕਰ ਸੀ, ਹੋਰ ਕੋਈ ਚੱਕਰ ਨਹੀਂ ਹੈਗਾ ਜੀ।
ਅੱਛਾ, ਤੁਹਾਡਾ ਆਪਸ ਵਿੱਚ ਪਿਆਰ ਹੋ ਗਿਆ ਫਿਰ?
ਹਾਂਜੀ, ਬਹੁਤ ਜ਼ਿਆਦਾ ਪਿਆਰ ਸੀ, ਹੱਦ ਤੋਂ ਵੱਧ ਜੀ।
ਅੱਛਾ, ਫਿਰ ਤੁਸੀਂ ਕਿੱਥੇ ਮਿਲੇ?
ਹਾਂਜੀ, ਅਹ ਮਿਲੇ ਨਹੀਂ ਹੈਗੇ ਜੀ, ਬਿਲਕੁਲ ਫੋਨ ਤੇ ਕੰਟੈਕਟ ਹੋਇਆ ਜੀ। ਫਿਰ ਤਾਂ ਮਿਲਦੇ ਜੁਲਦੇ ਫੋਨ ਤੋਂ ਕੰਟੈਕਟ ਹੋਇਆ, ਫਿਰ ਤਾਂ ਮਿਲਦੇ ਜੁਲਦੇ ਬਾਅਦ ਚ ਜਿੰਨੀ ਮਰਜ਼ੀ ਮਿਲੇ।
ਅੱਛਾ, ਫੋਨ ਮਿਲ ਗਿਆ।
ਹਾਂਜੀ, ਹੁਣ ਸਾਨੂੰ ਜਿਹੜੇ ਇਹਦੀ ਬੇਟੀ ਗਈ ਹੋਈ ਸੀ ਜੀ ਉੱਥੇ ਅਹਿਮਦਗੜ੍ਹ, ਉਹਨੂੰ ਲੈਣ ਵਾਸਤੇ ਜਾ ਰਹੀ ਸੀ।
ਹੁਣ ਕਿੱਥੋਂ ਤੁਹਾਨੂੰ ਕਿੱਦਾਂ ਲਿਆਂਦਾ ਇੱਥੇ ਮਾਛੀਵਾੜੇ ਕਿੱਦਾਂ? ਅੱਛਾ ਅੱਛਾ। ਅੱਛਾ।
ਉਹ ਕਹਿੰਦੇ ਵੀ ਚੱਲ ਤੂੰ ਵੀ ਦਸ ਮਿੰਟ ਆਇਆ ਵੀ ਚਾਹ ਚੁ- ਵੀ ਚਾਹ ਚੂਹ ਪੀ ਲੈਂਦੇ ਹਾਂ।
ਠੀਕ ਹੈ। ਅੱਛਾ।
ਉੱਥੋਂ ਮਹੱਲਿਆਂ ਨੇ ਸਾਨੂੰ ਇਕੱਠਾ ਕਰਕੇ ਪਕੜ ਲਿਆ।
ਉੱਥੋਂ ਅਹਿਮਦਗੜ੍ਹ ਹੈ?
ਹਾਂਜੀ, ਅਹਿਮਦਗੜ੍ਹ।
ਉੱਥੋਂ ਫਿਰ?
ਫਿਰ ਉਹਦੇ ਸਹੁਰਿਆਂ ਨੂੰ ਫੋਨ ਕੀਤਾ, ਉਹਦੇ ਪੇਕਿਆਂ ਨੂੰ ਫੋਨ ਕੀਤਾ ਵੀ ਆ ਕੇ ਭਈ ਦੋਨਾਂ ਨੂੰ ਰੰਗੇ ਹੱਥੀਂ ਫੜ ਲਿਆ, ਵੀ ਆ ਕੇ ਛੁਡਾ ਕੇ ਲੈ ਕੇ ਜਾਓ, ਕਿੱਦਾਂ ਲੈ ਕੇ ਜਾਣੀ।
ਹਾਂ। ਅੱਛਾ।
ਫਿਰ ਉਹ ਪਹਿਲੇ ਦਿਨ ਆਏ, ਪਹਿਲੇ ਦਿਨ ਦਿੱਤਾ ਨਹੀਂ। ਦੂਜੇ ਦਿਨ ਆਏ ਵੀ ਇਹਦੇ ਇਹਦਾ ਮੁੰਡੇ ਦਾ ਪਰਿਵਾਰ ਆਊਗਾ ਫਿਰ ਅਸੀਂ ਦੇਵਾਂਗੇ। ਮੇਰਾ ਪਰਿਵਾਰ ਨਹੀਂ ਆਇਆ ਹੈਗਾ। ਫਿਰ ਉਹ ਸਾਨੂੰ ਲੈ ਕੇ ਆਈਏ ਵੀ ਜੇ ਨਫਾ ਨੁਕਸਾਨ ਹੋਊਗਾ ਉਹਦੇ ਮੈਂ ਜ਼ਿੰਮੇਵਾਰ ਹਾਂ। ਜੇ ਲੱਤ ਟੁੱਟ ਕੁੜੀ ਬਿਲਕੁਲ ਸਹੀ ਸਲਾਮਤ ਹੈ, ਮੁੰਡਾ ਸਹੀ ਸਲਾਮਤ ਹੈ। ਜੇ ਇਹਨਾਂ ਤੋਂ ਕੁਝ ਵੀ ਹੋਊਗਾ, ਕੁਝ ਵੀ ਕਾਰਵਾਈ ਹੋਊਗੀ ਜਾਂ ਲੜਾਈ ਕੁਝ ਵੀ ਕੁਝ ਵੀ ਸਿਰ ਪਾੜ ਕੇ, ਤੁਸੀਂ- ਇਹ ਜ਼ਿੰਮੇਵਾਰੀ ਪ੍ਰਧਾਨ ਜੀ ਤੁਹਾਡੀ ਹੋਣੀ ਹੈ। ਉਹ ਆਪਣੀ ਜ਼ਿੰਮੇਵਾਰੀ ਸਾਨੂੰ ਆਪ ਲੈ ਕੇ ਆਈਏ ਉੱਥੇ।
ਇੱਥੇ ਮਾਛੀਵਾੜੇ ਲਿਆ?
ਹਾਂਜੀ, ਮਾਛੀਵਾੜੇ ਅਸੀਂ ਆਏ ਹਾਂ ਬਾਈ ਤਰੀਕ ਨੂੰ ਜੀ।
ਮਾਛੀਵਾੜੇ ਬਾਈ ਤੋਂ ਮਾਛੀਵਾੜੇ ਹੈ?
ਸਿੰਦਰ ਸਿੰਦਰ ਕੌਰ ਨੇ ਜੀ।
ਮਾਛੀਵਾੜੇ ਆਏ, ਫਿਰ ਕੀ ਹੋਇਆ ਮਾਛੀਵਾੜੇ ਚ?
ਹਾਂਜੀ, ਬਾਈ ਤਰੀਕ ਨੂੰ ਬਾਈ ਤਰੀਕ ਨੂੰ ਆਏ ਹਾਂ। ਕਈ ਵਾਰ ਹਮਲੇ ਵੀ ਹੋਏ ਸਾਡੇ ਤੇ ਜੀ, ਉਹਦੀ ਵੀਡੀਓ ਵੀ ਵਾਇਰਲ ਹੈਗੀ ਹੈ।
ਅੱਛਾ।
ਹਮਲੇ ਵੀ ਹੋਏ ਨੇ, ਕੁੜੀ ਨੂੰ ਖਿੱਚ ਕੇ ਲੈ ਕੇ ਜਾਂਦੇ ਸੀ।
ਅੱਛਾ।
ਹਾਂਜੀ, ਉਹਦੀ ਵੀਡੀਓ ਵੀ ਹੈਗੀ ਹੈ।
ਤੇ ਉੱਥੇ ਕੀ ਹੋਇਆ, ਅੱਜ ਕੀ ਹੋਇਆ, ਅੱਜ ਤੁਹਾਡੇ ਨਾਲ ਕੀ ਹੋਇਆ?
ਅੱਜ ਹੋਇਆ ਸੀ ਵੀ ਪੰਚਾਇਤ ਦਾ ਫੈਸਲਾ ਇਹ ਸੀ ਵੀ ਜੇ ਤਾਂ ਇਹਦਾ ਪਰਿਵਾਰ ਆ ਗਿਆ, ਜੇ ਲੱਖ ਡੇਢ ਲੱਖ ਰੁਪਏ ਦੇਣਗੇ ਉਹ ਆ ਕੇ ਤਾਂ।
ਹਾਂ। ਤੇਰੇ ਤੋਂ ਮੰਗੇ ਪੈਸੇ?
ਹਾਂਜੀ, ਇਹ ਪੈਸੇ ਮੰਗੇ ਵੀ ਕੁੜੀ ਦਾ ਕੁੜੀ ਦੇ ਮੁੰਡੇ ਨੂੰ ਅਸੀਂ ਫੜ ਲਿਆ, ਵੀ ਫੜਿਆ ਕੋਈ ਸਬੂਤ ਤਾਂ ਹੋਊਗਾ ਜੇ ਫੜਿਆ ਤਾਂ।
ਕਾਹਦੇ ਲਈ ਪੈਸੇ ਮੰਗੇ ਤੇਰੇ ਤੋਂ? ਅੱਛਾ, ਪੈਸੇ ਮੰਗੇ ਕਿਹੜੇ, ਕੁੜੀ ਵਾਲੇ ਪਰਿਵਾਰਕ ਮੈਂਬਰ ਨੇ, ਕਿਹਨੇ ਫੜੇ?
ਨਹੀਂ, ਕੁੜੀ ਦੇ ਸਹੁਰੇ ਪਰਿਵਾਰ ਨੇ।
ਥੋੜੇ ਪੁਰਾਣੇ ਪੈਸੇ ਮੰਗੇ।
ਹਾਂਜੀ, ਪੈਸੇ ਮੰਗਿਆ ਜੀ।
ਫੇਰ ਪੰਚਾਇਤ 'ਚ ਕੀ ਹੋਇਆ ਅੱਜ?
ਫਿਰ ਪੰਚਾਇਤ ਜਦੋਂ ਮੇਰਾ ਪਰਿਵਾਰ ਨਹੀਂ ਆ ਸਕਾ, ਅਸੀਂ ਦੇਣ ਜੋਗੇ ਹੈ ਹੀ ਨਹੀਂ ਸੀ ਪੈਸੇ ਜੀ।
ਹਾਂ।
ਫਿਰ ਉਹਨਾਂ ਨੇ ਕੀ ਕੀਤਾ ਵੀ ਭਾਈ ਇਹ ਤਾਂ ਕੋਈ ਦੇਣ ਜੋਗਾ, ਮੇਰਾ ਜੀਜਾ ਵੀ ਆਇਆ ਸੀ ਅੱਜ ਜੀ, ਉਹਨਾਂ ਨੇ ਵੀ ਨਹੀਂ ਦੇ ਸਕਦੇ ਜੀ ਪੈਸੇ। ਫਿਰ ਉਹਨਾਂ ਨੇ ਕੀ ਕੀਤਾ, ਜਿਹੜੀ ਸ਼ਿੰਦਰ ਕੌਰ ਸੀ ਉਹਦਾ ਮਸਲਾ ਇਹੀ ਬਣਦਾ ਸੀ, ਉਹਦਾ ਹੱਕ ਇਹੀ ਬਣਦਾ ਸੀ ਵੀ ਕਾਨੂੰਨ ਦੇ ਮੁਤਾਬਿਕ ਉਹ ਪੁਲਿਸ ਦੇ ਹਵਾਲੇ ਮੈਨੂੰ ਕਰ ਦਿੰਦੀ, ਪੁਲਿਸ ਜੋ ਕਾਨੂੰਨ ਮੈਨੂੰ ਜੋ ਸਜ਼ਾ ਦਿੰਦੇ ਮੈਨੂੰ ਮਨਜ਼ੂਰ ਸੀ। ਪਰ ਉਹਨਾਂ ਨੇ ਮੇਰੇ ਨਾਲ ਬਹੁਤ ਬੇਅਦਬੀ ਕੀਤੀ ਹੈ ਉਹਦੇ ਸਹੁਰੇ ਔਰ ਸ਼ਿੰਦਰ ਕੌਰ ਨੇ ਆਪ- ਉਹਦੇ ਸਹੁਰੇ ਪਰਿਵਾਰ ਮੈਨੂੰ ਧਮਾਤਾ। ਉਹਨਾਂ ਨੇ ਚੌਂਕ ਦੇ ਵਿੱਚ ਬਿਠਾ ਕੇ ਮੈਨੂੰ ਮੇਰੇ ਪਹਿਲਾਂ ਸਭ ਤੋਂ ਪਹਿਲਾਂ ਬਲੇਡ ਸਿਰ ਤੇ ਬਲੇਡ ਫੇਰਿਆ।
ਅੱਛਾ। ਅੱਛਾ।
ਬਲੇਡ ਤੋਂ ਬਾਅਦ ਉਹਨਾਂ ਨੇ ਮੇਰੇ ਸਿਰ ਤੇ ਮੂਤ ਪਾਇਆ, ਮੂੰਹ ਪਿਸ਼ਾਬ ਪਾਇਆ, ਪਿਸ਼ਾਬ ਤੋਂ ਬਾਅਦ ਉਹਨਾਂ ਨੇ ਮੇਰੇ ਜੁੱਤੀਆਂ ਦਾ ਹਾਰ ਪਾਇਆ, ਫਿਰ ਕਾਲਾ ਮੂੰਹ ਕੀਤਾ।
ਅੱਛਾ,
ਇਹ ਹੱਦ ਤੋਂ ਬ- ਬੇਅਦਬੀ ਹੋਈ ਹੈ ਜੀ।
ਉੱਥੇ ਘੁਮਾਇਆ ਵੀ ਤੁਹਾਨੂੰ ਕਾਲਾ ਮੂੰਹ ਕਰਕੇ?
ਨਹੀਂ ਘੁਮਾਇਆ ਨਹੀਂ ਹੈਗਾ, ਬਸ ਉੱਥੇ ਕਾਲਾ ਮੂੰਹ ਕਰਕੇ ਮੋਟਰਸਾਈਕਲ ਖੜਾ ਕੇ ਮੋਟਰਸਾਈਕਲ ਦੇ ਨਾਲ ਤੇ ਮੈਂ ਚਲਿਆ ਗਿਆ ਜੀ।
ਹੂੰ।
ਮੈਂ ਸਿੱਧਾ ਥਾਣੇ 'ਚ ਪੁਕਾਰ ਮਾਰਨੇ ਆਇਆ ਤੇ ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਬਹੁਤ ਬੇਅਦਬੀ ਹੋਈ ਹੈ ਹੱਦ ਤੋਂ ਵੱਧ।
ਅੱਛਾ ਅੱਛਾ, ਥਾਣੇ ਆ ਗਏ ਤੁਸੀਂ ਹੁਣ? ਥਾਣੇ ਕੀ ਸ਼ਿਕਾਇਤ ਦਰਜ ਕਰਾਈ?
ਹਾਂਜੀ, ਮੈਂ ਥਾਣੇ।
ਸ਼ਿਕਾਇਤ ਦਰਜ ਹੋ ਗਈ ਆ?
ਹਾਂਜੀ, ਸਰ।
ਜੀ, ਤੁਹਾਡੇ ਜਿਹੜੇ ਜਿਹੜੇ ਤੁਹਾਡੀ ਬੇਇੱਜ਼ਤੀ ਕੀਤੀ ਆ, ਸਿਰ ਪਾਇਆ, ਜੁੱਤੀ ਹਾਰ ਪਾਇਆ, ਇਹ ਕੁੜੀ ਦੇ ਜਿਹੜੇ ਭਰਾ ਭਰਾ ਵਾ ਜਾਂ ਕੁੜੀ ਦੇ ਘਰ ਵਾਲੇ ਜਾਂ ਕਿਹਨੇ ਕੀਤਾ ਜੀ ਇਹ?
ਹਾਂਜੀ, ਕੁੜੀ ਦਾ ਘਰਵਾਲਾ, ਕੁੜੀ ਦੇ ਦਿਓਰ ਤੇ ਇੱਕ ਕੁੜੀ ਦਾ ਮਾਸੜ ਤੇ ਉਹਦੀ ਮਾਸੀ, ਮੇਨ ਜੜ ਤਾਂ ਉਹੀ ਆ, ਉਹਨਾਂ ਨੇ ਕਰਾਇਆ ਕੰਮ।
ਅੱਛਾ, ਤੁਹਾਡੇ ਕਿੰਨੇ ਬੱਚੇ ਆ?
ਹਾਂਜੀ, ਮੇਰਾ ਬੱਚਾ।
ਤੂੰ ਵੀ ਵਿਆਹ ਆ, ਉਹ ਵੀ ਵਿਆਹੀ ਆ, ਫਿਰ ਤੁਹਾਡਾ ਇਸ਼ਕ ਕਾਹਦਾ ਹੋਇਆ ਤੋਂ?
ਹਾਂਜੀ ਹਾਂਜੀ, ਪਰ ਪਿਆਰ ਦਾ ਸਭ ਪਿਆਰ ਦਾ ਕੋਈ ਵਿਸ਼ਕ ਹੁੰਦਾ ਹੀ ਨਹੀਂ ਵੀ ਪਿਆਰ ਬੱਚਿਆਂ ਤੋਂ ਕੀ ਲੈਣਾ ਹੈ, ਚਾਹੇ ਪਿਆਰ ਤਾਂ ਉਹੀ ਹੋ ਜਾਂਦਾ ਹੈ।
ਹਾਂ ਜੀ, ਤੁਹਾਡੀ ਘਰ ਵਾਲੀ ਇਤਰਾਜ਼ ਨਹੀਂ ਕਰਦੀ ਵੀ ਉਹ ਕਿਉਂ ਕਿਉਂ ਕਰਦਾ ਘਰ ਵਾਲੀ ਨੇ?
ਨਹੀਂ, ਇਤਰਾਜ਼ ਕੀਤਾ, ਬਹੁਤ ਇਤਰਾਜ਼ ਕੀਤਾ ਮੈਨੂੰ ਜੀ, ਪਰ ਪਿਆਰ ਪਿਆਰ ਹੀ ਹੁੰਦਾ ਜੀ ਪਿਆਰ।
ਉਹਦੇ ਘਰ ਵਾਲੇ ਨੇ ਇਤਰਾਜ਼ ਨਹੀਂ ਕੀਤਾ?
ਉਹਨੂੰ ਪਤਾ, ਉਹਨਾਂ ਨੂੰ ਪਤਾ ਨਹੀਂ ਸੀ ਜੀ। ਉਹਦੇ ਪ- ਉਹਦੇ ਬੱਚੇ ਹੈਗੇ ਛੇ ਜੀ।
ਅੱਛਾ, ਕਿੰਨੇ ਬੱਚੇ ਕਿੰਨੇ ਉਹਦੇ ਲੇਡੀਜ਼ ਦੇ? ਕਿੰਨੀ ਉਮਰ ਕਿੰਨੀ ਆ ਉਹਦੀ?
ਉਹਦੀ ਉਮਰ ਹੋਈ ਚੌਂਤੀ ਸਾਲ।
ਤੇਰੀ ਉਮਰ ਕਿੰਨੀ ਆ?
ਮੇਰੀ ਉਮਰ ਜੀ ਪੈਂਤੀ ਛੱਤੀ ਸਾਲ ਹੋ ਗਈ।
ਕੀ ਕੰਮ ਕੀ ਕਰਦਾ ਤੂੰ?
ਕੰਮ ਬਸ ਦਿਹਾੜੀ ਮਜ਼ਦੂਰੀ ਕਰਦਾ, ਜਿਵੇਂ ਸਟਾਲਾਂ ਦੇ ਕੰਮ ਤੇ ਵਗ ਗਏ ਜੀ ਜਾਂ ਚਾਦਰਾਂ ਦੇ ਕੰਮ ਤੇ ਵਗ ਗਏ ਜੀ।
ਅੱਛਾ, ਹੁਣ ਤੂੰ ਕੀ ਚਾਹੁੰਦੇ ਹੋ, ਇਨਸਾਫ ਕੀ ਚਾਹੁੰਦੇ ਤੁਸੀਂ ਪੁਰਸਕਾਰ ਤੋਂ?
ਮੈਨੂੰ ਇਨਸਾਫ ਇਹ ਚਾਹੀਦਾ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਇਹ ਹੋ ਹੋ ਵੀ ਹੁਣ ਜੋ ਘਟਨਾ ਹੋਈ ਹੈ, ਵੀ ਅੱਗੇ ਦੁਬਾਰੇ ਤੋਂ ਬਾਅਦ ਕੋਈ ਵੀ ਘਟਨਾ ਬੰਗਾਲਾ ਬਸਤੀ, ਇਹ ਇਹਨਾਂ ਨੇ ਆਪਣਾ ਕਾਨੂੰਨ ਬਣਾ ਲਿਆ, ਜੋਗੀ ਬਸਤੀ ਬਰਾਦਰੀ ਨੇ ਇਹਨਾਂ ਨੇ ਆਪਣਾ ਕਾਨੂੰਨ ਬਣਾ ਲਿਆ।
ਹਾਂ, ਅੱਛਾ, ਇਹ ਕੋਈ ਕਬੀਲਾ ਬਸਤੀ ਹੈ। ਅੱਛਾ,
ਹਾਂਜੀ, ਇਹਨਾਂ ਨੇ ਆਪਣਾ ਲਹਿਦਾ ਕਾਨੂੰਨ ਬਣਾ ਲਿਆ ਵੀ ਇਹ ਕਾਨੂੰਨ ਮੁੜ ਕੇ ਬਣੇ ਆ।
ਏਦਾਂ ਕਿਸੇ ਦੀ ਬੇਇੱਜ਼ਤੀ ਨਾ ਹੋਵੇ।
ਹਾਂਜੀ, ਬੇਇੱਜ਼ਤੀ ਹੋਵੇ ਨਾ।
ਤੁਸੀਂ ਸ਼ਿਕਾਇਤ ਦਰਜ ਕਰਵਾਈ ਥਾਣੇ?
ਹਾਂਜੀ, ਪਰਚਾ।
ਕੀ ਚਾਹੁੰਦੇ ਹੋ, ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੇਰੀ ਮੰਗ ਇਹੀ ਹੈ ਵੀ ਹੁਣ ਮੈਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਸ ਤਰ੍ਹਾਂ ਮੇਰਾ ਉਹਨਾਂ ਨੇ ਕੀਤਾ, ਮੈਨੂੰ ਉਹਨਾਂ ਨੂੰ ਪਰਚਾ ਕਰ- ਦਰਜ ਕਰਨਾ ਮੈਂ ਵੀ ਉਹ ਜ਼ਿੰਦਗੀ ਭਰ ਯਾਦ ਰੱਖਣਾ ਵੀ ਕਿਸ ਨੇ ਪਰਚਾ ਪਾਇਆ ਸੀ। ਮੁੜ ਕੇ ਅਸੀਂ ਵੀ ਕੋਈ ਵੀ ਸਾਡੀ ਬਰਾਦਰੀ ਕਿਸੇ ਦਾ ਕੋਈ ਸਿਰ ਸਿਰ ਨਾ ਮੁੰਨ ਸਕੇ, ਕਿਸੇ ਦੇ ਕੋਈ ਬਾਲ ਨਾ ਕੱਟ ਸਕੇ, ਕਿਸੇ ਦਾ ਕਾਲਾ ਮੂੰਹ ਨਾ ਕਰ ਸਕੇ, ਕੋਈ ਪਿਸ਼ਾਬ ਨਾ ਕਰ
ਇਹ ਤੁਹਾਡੀ ਕੁੱਟਮਾਰ ਵੀ ਕੀਤੀ ਉਹਨਾਂ ਨੇ?
ਸਕੇ। ਨਹੀਂ, ਕੁੱਟ ਮਾਰ ਨਹੀਂ ਸਾਨੂੰ ਹੱਥ ਲਾਇਆ, ਬਿਲਕੁਲ ਪਿਆਰ ਨਾਲ ਰੱਖਿਆ ਪ੍ਰਧਾਨ ਜੀ ਨੇ, ਸਾਨੂੰ ਰੋਟੀ ਪਾਣੀ ਸਭ ਕੁਝ ਦਿੱਤਾ ਉਹਨਾਂ ਨੇ।
ਹਾਂ, ਅੱਛਾ
ਹਾਂਜੀ।
ਜਿਹੜੀ ਕੁੜੀ ਆ ਤੁਹਾਡੇ ਨਾਲ ਰਹਿਣਾ ਚਾਹੁੰਦੀ ਆ ਉਹ ਜਾਂ ਨਹੀਂ?
ਨਹੀਂ, ਮਨਜੋ- ਜਦੋਂ ਉਹ ਯਾਨੀ ਕਿ ਮਾਪਿਆਂ ਦੇ ਨਾਲ ਕ- ਕੋਲ ਜਾਂਦੀ ਸੀ ਉਦੋਂ ਤਾਂ ਉਹਨਾਂ ਦੇ ਹੱਕ 'ਚ ਬੋਲਦੀ ਸੀ ਗਵਾਹੀ, ਜਦੋਂ ਮੇਰੇ ਕੋਲ ਆਉਂਦੀ ਸੀ ਉਦੋਂ ਮੇਰੇ ਹੱਕ 'ਚ ਗਵਾਹੀ ਬੋਲਦੀ ਸੀ।
ਅੱਛਾ, ਠੀਕ ਹੈ।
ਯਾਨੀ ਕਿ ਉਹਦੇ ਵੀ ਅੱਜ ਉਹਦੇ ਵੀ ਕਾਲਾ ਮੂੰਹ ਕੀਤਾ ਜੀ।
ਚਲੋ, ਉਹਦੇ ਵੀ ਗਲਾ ਮੂੰਹ ਕੀਤਾ?
ਹਾਂ, ਉਹਦੇ ਵੀ ਕੋਲ ਮੇਰੇ ਤੋਂ ਕਰਵਾਇਆ ਜੀ।
ਅੱਛਾ,
ਕੁੜੀ ਨੇ ਕੁੜੀ ਦਾ ਮੇਰਾ ਮੂੰਹ ਵੀ ਕੁੜੀ ਤੋਂ ਕਰਵਾਇਆ ਤੇ ਉਹਦਾ ਮੂੰਹ ਵੀ ਮੇਰੇ ਤੋਂ ਕਰਵਾਇਆ ਜੀ।
ਉਹ ਤਾਂ ਠੀਕ।
ਹਾਂਜੀ।
ਸ਼ਾਮ ਨੂੰ ਇੱਕ ਰਵੀ ਸਨ of Malta Das Dhuri ਦਾ ਰਹਿਣ ਵਾਲਾ ਇੱਕ ਬੰਦਾ ਥਾਣੇ ਹਾਜ਼ਰ ਆਇਆ। ਥਾਣੇ ਹਾਜ਼ਰ ਆ ਕੇ ਉਹਨੇ ਦੱਸਿਆ ਵੀ ਮੇਰੇ ਉਹਦੇ ਮੂੰਹ ਕਾਲਾ ਕੀਤਾ ਹੋਇਆ ਸੀਗਾ, ਗਲ ਦੇ ਵਿੱਚ ਉਹਦੇ ਗਾਰਲੈਂਡ ਆਫ ਜਿਹੜੀ ਸਲੀਪਰਸ ਉਹ ਪਾਈ ਹੋਈ ਸੀ ਅਤੇ ਉਹਦਾ ਜਿਹੜਾ ਸਿਰ ਸੀਗਾ ਉਹ ਗੰਜਾ ਕੀਤਾ ਹੋਇਆ ਸੀਗਾ। ਤਾਂ ਉਹਦੇ ਦੱਸਣ ਮੁਤਾਬਕ ਉਹ ਕਹਿੰਦਾ ਵੀ ਮੈਂ ਧੂਰੀ ਦਾ ਰਹਿਣ ਵਾਲਾ ਅਤੇ ਇੱਕੀ ਅਗਸਤ ਨੂੰ ਉਹਨੂੰ ਅਹਿਮਦ ਉਹਨੂੰ ਅਹਿਮਦਗੜ੍ਹ ਤੋਂ ਮਤਲਬ ਕਿ ਕਿਸੇ ਨੇ ਚੱਕ ਲਿਆ। ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਉਹਦੇ ਦੱਸਣ ਮੁਤਾਬਕ ਉਹਨੂੰ ਮਾਛੀਵਾੜੇ ਰੱਖਿਆ ਗਿਆ ਕਿਸੇ ਜਗ੍ਹਾ 'ਤੇ ਅਤੇ ਅੱਜ ਉਹਦਾ ਮੂੰਹ ਕਾਲਾ ਕਰਕੇ ਉਹਦੇ ਗਲ ਦੇ ਵਿੱਚ ਜਿਹੜਾ ਇਹ ਛਿੱਤਰਾਂ ਦਾ ਹਾਰ ਪਾ ਕੇ ਅਤੇ ਉਹਨੂੰ ਛੱਡ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਥਾਣਾ ਹਾਜ਼ਰ ਆਇਆ। ਅਸੀਂ ਇਸ ਮੁਕੱਦਮੇ ਦੀ ਇਹਦੀ ਜਿਹੜੀ ਇਨਕੁਆਇਰੀ ਕਰ ਰਹੇ ਹਾਂ, ਜੋ ਬਣਦੀ ਲੋੜੀਂਦੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆ ਦਿੱਤੀ ਜਾਊਗੀ।
ਸਰ, ਕੁਛ ਪਤਾ ਲੱਗਿਆ ਵੀ ਕਿ ਇਹ ਕਿਡਨੈਪ ਕੀਤਾ ਗਿਆ ਜਾਂ ਕਿਸ ਤਰ੍ਹਾਂ, ਉਹਦਾ ਵਿਵਹਾਰ ਕਿੱਦਾਂ ਦੇ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਰੱਖਿਆ?
ਹਾਂਜੀ, ਅਸੀਂ ਤਸਦੀਕ ਕਰ ਰਹੇ ਹਾਂ। ਇਸ ਸਟੇਜ 'ਤੇ ਤੁਹਾਨੂੰ ਕੁਛ ਨਹੀਂ ਕਹਿ ਸਕਦੇ, ਬਟ ਜਿਵੇਂ ਜਿਵੇਂ ਸਾਡੇ ਜੋ ਵੀ ਸਾਡਾ ਦੌਰਾਨੇ ਇਨਕੁਆਇਰੀ ਜੋ ਵੀ ਸਾਡੇ ਸਾਹਮਣੇ ਮਸਲਾ ਆਊਗਾ, ਉਸ ਉਸ ਦੇ ਅਕੋਰਡਿੰਗ ਹੀ ਜਿਹੜੀ ਕਾਰਵਾਈ ਅਮਲ ਵਿੱਚ ਲਿਆ ਦਿੱਤੀ ਜਾਵੇਗੀ।
ਕੁਝ ਦੱਸਿਆ ਕਿੰਨੇ ਬੰਦੇ ਸੀ, ਕੌਣ ਸੀ, ਕੁਝ ਦੱਸਿਆ ਉਹਨਾਂ ਬਾਰੇ ਜਣਾ?
ਨਹੀਂ, ਫਿਲਹਾਲ ਉਹਨੇ ਉਹਨੇ ਕੁਛ ਨਹੀਂ ਦੱਸਿਆ। ਉਹ ਬਸ ਇਹੀ ਕਹਿ ਰਿਹਾ ਮੈਨੂੰ ਇੱਕੀ ਤਰੀਕ ਨੂੰ ਅਹਿਮਦਗੜ੍ਹ ਤੋਂ ਜਿਹੜਾ ਸੀਗਾ ਇਹ ਉੱਥੋਂ ਚੱਕਿਆ ਗਿਆ ਸੀਗਾ ਅਤੇ ਉਸ ਤੋਂ ਬਾਅਦ ਉਹਨੇ ਸਿੱਧਾ ਇੱਥੇ ਜਿਹੜਾ ਪੁਲਿਸ ਸਟੇਸ਼ਨ ਮਾਛੀਵਾੜਾ ਅਪੀਅਰ ਹੋਇਆ। ਉਸ ਤੋਂ ਬਾਅਦ ਜਿਹੜਾ ਤਕਰੀਬਨ ਅੱਠ ਨੌ ਦਿਨ ਦਾ ਸਮਾਂ ਉਹ ਅਸੀਂ ਤਸਦੀਕ ਕਰ ਰਹੇ ਹਾਂ ਵੀ ਕੀ ਗੱਲ ਹੋਈ ਹੈ ਕੀ ਨਹੀਂ, ਅਤੇ ਆਹੋ ਜਦੋਂ ਤਸਦੀਕ ਕਰਨ ਤੋਂ ਬਾਅਦ ਜੋ ਲੋੜੀਂਦੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆ ਦਿੱਤੀ ਜਾਵੇਗੀ।
ਕੋਈ
ਕੋਈ ਬਿਆਨ ਵਗੈਰਾ ਲਿੱਤੇ ਗਏ ਨੇ ਜੀ ਇਹਦੇ?
ਹਾਂਜੀ, ਉਹਨੇ ਰਿਟਨ ਦਰਖਾਸਤ ਦੇ ਦਿੱਤੀ ਹੈ, ਅਸੀਂ ਮੁਤਾਬਕ ਦਰਖਾਸਤ ਦੀ ਕਾਰਵਾਈ ਕਰ ਦੇਵਾਂਗੇ।
ਕੋਈ ਕੁੱਟਮਾਰ ਵੀ ਹੋਈ ਹੈ ਉਹਦੇ ਨਾਲ ਕੁਛ?
ਹਾਂਜੀ, ਉਹ ਐਲੀਗੇਸ਼ਨ ਲਾ ਰਿਹਾ ਵੀ ਮਤਲਬ ਕਿ ਮੇਰੇ ਨਾਲ ਕੁੱਟਮਾਰ ਹੋਈ ਹੈ। ਅਸੀਂ ਉਹਦਾ ਮੈਡੀਕਲ ਕਰਵਾ ਰਹੇ ਹਾਂ। ਮੈਡੀਕਲ ਕਰਵਾ ਕੇ ਜੋ ਡਾਕਟਰੀ ਰਿਪੋਰਟ ਆਊਗੀ ਉਸ ਮੁਤਾਬਕ ਹੀ ਕਾਰਵਾਈ ਕਰ ਦਿੱਤੀ ਜਾਵੇਗੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।